ਉਹ ਸਮਾਂ ਆਇਆ ਜਦੋਂ ਔਰੰਗਜ਼ੇਬ ਆਇਆ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ, ਤੇ ਗੁਰੂ ਸਾਹਿਬ ਨੇ ਦਰਵਾਜ਼ਾ ਬੰਦ ਕਰਵਾ ਲਿਆ। ਅੱਧੀ ਘੜੀ ਦਾ ਸਮਾਂ ਲਿਖਿਆ ਪ੍ਰਿੰਸੀਪਲ ਸਤਬੀਰ ਸਿੰਘ ਨੇ ਕਿ ਉਹ ਉਡੀਕ ਕਰਦਾ ਰਿਹਾ ਵੀ ਦਰਵਾਜ਼ਾ ਖੁੱਲ੍ਹੇ ਤੇ ਮੈਂ ਗੁਰੂ ਦੇ ਦਰਸ਼ਨ ਕਰਾਂ, ਪਰ ਦਰਵਾਜ਼ਾ ਖੁੱਲ੍ਹਿਆ ਨਹੀਂ। ਅੱਧੀ ਘੜੀ ਦਾ ਸਮਾਂ ਬਾਰਾਂ ਕੁ ਮਿੰਟ ਦਾ ਹੁੰਦਾ ਹੈ। ਅਖੀਰ ਉਹ ਵਾਪਸ ਚਲੇ ਗਿਆ। ਇੱਕ ਸਮੇਂ ਦੇ ਬਾਦਸ਼ਾਹ ਨੂੰ ਕਹਿਣਾ ਕਿ ਅਸੀਂ ਤੇਰੇ ਮੱਥੇ ਨਹੀਂ ਲੱਗਣਾ, ਦਰਵਾਜ਼ਾ ਬੰਦ ਕਰਵਾ ਲੈਣਾ, ਇਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਵਿੱਚ ਸੂਰਮਤਾਈ ਵਾਲੇ ਗੁਣ ਹਨ। ਉਮਰ ਭਾਵੇਂ ਛੋਟੀ ਹੈ, ਇੱਥੇ ਉਮਰ ਦੀ ਗੱਲ ਨਹੀਂ, ਇਹ ਗੁਰੂ ਜੋਤ ਛੋਟੀ ਉਮਰ ਦੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਵਿੱਚ ਟਿਕ ਸਕਦੀ ਹੈ ਤੇ ਵੱਡੀ ਉਮਰ ਦੇ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਵਿੱਚ ਵੀ ਟਿਕ ਸਕਦੀ ਹੈ। ਅਖੀਰ ਉਹਨੇ ਆਪਣਾ ਸਾਹਿਬਜ਼ਾਦਾ ਭੇਜਿਆ। ਗੁਰੂ ਸਾਹਿਬ ਨੇ ਫਿਰ ਵੀ ਭੇਟਾਵਾਂ ਜਿਹੜੀਆਂ ਉਹ ਸਵੀਕਾਰ ਨਹੀਂ ਕੀਤੀਆਂ। ਆਖਿਆ ਕੋਈ ਉਪਦੇਸ਼ ਲਿਖ ਕੇ ਦਿਓ, ਤੇ ਗੁਰੂ ਸਾਹਿਬ ਜੀ ਨੇ ਸਤਿਗੁਰਾਂ ਜੀ ਦੀ ਬਾਣੀ ਲਿਖ ਕੇ ਦਿੱਤੀ। ਆਖਿਆ ਕਿਆ ਖਾਧੇ ਕਿਆ ਪੈਧੇ ਹੋਏ, ਜਾਂ ਮਨ ਨਾਹੀ ਸੱਚਾ ਸੋਏ। ਕਿਆ ਮੈਦਾ ਕਿਆ ਘਿਓ ਗੁੜ ਮਿੱਠਾ, ਕਿਆ ਮੇਵਾ ਕਿਆ ਘਿਓ ਗੁੜ ਮਿੱਠਾ, ਕਿਆ ਮੈਦਾ ਕਿਆ ਮਾਸ, ਕਿਆ ਕੱਪੜ ਕਿਆ ਸੇਜ ਸੁਖਾਲੀ, ਕੀਜੇ ਭੋਗ ਬਿਲਾਸ। ਕਿਆ ਲਸ਼ਕਰ ਕਿਆ ਨੇਬ ਖਵਾਸੀ, ਆਵੇ ਮਹਿਲੀਂ ਵਾਸ। ਨਾਨਕ ਸੱਚੇ ਨਾਮ ਬਿਨ ਸਭੇ ਟੋਲ ਵਿਨਾਸ਼। ਔਰੰਗਜ਼ੇਬ ਦੇ ਪੁੱਤਰ ਨੂੰ ਇਹ ਸ਼ਬਦ ਲਿਖ ਕੇ ਦਿੱਤਾ ਵੀ ਕੀ ਹੋਇਆ ਜੇ ਸੋਹਣਾ ਖਾਣਾ ਖਾ ਲਿਆ, ਕੀ ਹੋਇਆ ਜੇ ਸੋਹਣੇ ਕੱਪੜੇ ਪਾ ਲਏ, ਕੀ ਹੋਇਆ ਜੇ ਸੋਹਣੀਆਂ ਸੇਜਾਂ ਉੱਤੇ ਸੌਂ ਲਿਆ, ਕੀ ਹੋਇਆ ਜੇ ਮਹਿਲਾਂ ਵਿੱਚ ਵਸਣਾ ਨਸੀਬ ਹੋ ਗਿਆ, ਕੀ ਹੋਇਆ ਜੇ ਫੌਜਾਂ ਦੇ ਮਾਲਕ ਬਣ ਗਏ, ਕੀ ਹੋਇਆ ਜੇ ਪਹਿਰੇਦਾਰ ਮਿਲ ਗਏ, ਚੌਰ ਬਰਦਾਰ ਮਿਲ ਗਏ। ਜੇ ਪਰਮਾਤਮਾ ਦਾ ਨਾਮ ਹਿਰਦੇ ਨਹੀਂ, ਖੁਦਾ ਦੀ ਯਾਦ ਨਹੀਂ, ਤੇ ਸਾਰਾ ਕੁਝ ਵਿਅਰਥ ਹੈ। ਗੁਰੂ ਸਾਹਿਬ ਨੇ ਇਹ ਲਿਖ ਕੇ ਦਿੱਤਾ। ਔਰੰਗਜ਼ੇਬ ਪੜ੍ਹ ਕੇ ਬੜਾ ਹੈਰਾਨ ਹੋਇਆ, ਕਿਉਂਕਿ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਉਸ ਸਮੇਂ ਸਮੇਂ ਦੇ ਬਾਦਸ਼ਾਹ ਦੀ ਕੋਈ ਪਰਵਾਹ ਨਹੀਂ ਕੀਤੀ। ਜੋ ਗੁਰੂ ਪਿਤਾ ਬਚਨ ਕਹਿ ਗਏ ਕਿ ਇਸ ਜ਼ਾਲਮ ਦੇ ਮੱਥੇ ਨਹੀਂ ਲੱਗਣਾ, ਉਹਨਾਂ ਬਚਨਾਂ ਦੇ ਉੱਤੇ ਪਹਿਰਾ ਦਿੱਤਾ ਹੈ।